The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
4 ਮਾਰਚ 2025 ਦਿਨ ਮੰਗਲਵਾਰ, ਫੱਗਣ ਮਹੀਨੇ ਦੀ 21 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜੁਐਲਰਜ਼, ਆਪਣਾ ਕਾਰ ਕੇਅਰ, ਆਪਣਾ ਮੋਟਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਜੋ ਟੈਰਿਫ ਅਮਰੀਕਾ ਵੱਲੋਂ Canada ਤੇ ਮੈਕਸੀਕੋ ਤੇ ਲਾਏ ਗਏ ਆ ਤੇ ਨਾਲ ਹੀ Canada ਤੇ ਮੈਕਸੀਕੋ ਵੱਲੋਂ ਅੜੋ-ਤੜੀ ਦੇ ਵਿੱਚ ਅਮਰੀਕਾ ਤੇ ਲਾਏ ਗਏ ਆ, ਉਹਦਾ ਕੀ ਅਸਰ ਹੋਊਗਾ, ਅੱਜ ਕੀ ਬਿਆਨਬਾਜ਼ੀ ਹੋਊਗੀ ਤੇ ਇਹਦੇ ਬਾਰੇ ਆਪਾਂ ਖੁੱਲ੍ਹ ਕੇ ਚਰਚਾ ਕਰਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜਿਹੜੀਆਂ Canada ਦੇ ਵਿੱਚ ਵਿਆਜ ਦਰਾਂ ਆ, ਉਹਦੇ ਉੱਤੇ ਕੋਈ ਇਹਦਾ ਫਰਕ ਪੈ ਸਕਦਾ, ਉਹਦੇ ਬਾਰੇ ਇਕੋਨੋਮਿਸਟ ਕੀ ਕਹਿੰਦੇ ਆ। ਤੇ ਇਸ ਦੇ ਨਾਲ ਗੱਲ ਕਰਾਂਗੇ ਸਰੀ ਦੀ। ਸਰੀ 'ਚ ਕੱਲ੍ਹ ਸ਼ਾਮ ਗੋਲੀ ਚੱਲੀ ਹੈ, ਇੱਕ ਨੌਜਵਾਨ ਦੀ ਮੌਤ ਹੋਈ ਆ। ਇਸ ਸੰਬੰਧੀ ਜੋ ਵੇਰਵੇ ਸਾਡੇ ਤੱਕ ਪੁੱਜੇ ਆ, ਉਹ ਅਸੀਂ ਤੁਹਾਡੇ ਤੱਕ ਸਾਂਝੇ ਕਰਾਂਗੇ ਜੀ। ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਕਰਨ ਵਾਲੇ ਨਿਖਿਲ ਗੁਪਤਾ ਦਾ ਟਰਾਇਲ ਇਸੇ ਸਾਲ ਜੂਨ ਦੇ ਵਿੱਚ ਸ਼ੁਰੂ ਹੋ ਸਕਦਾ। ਇਸ ਸੰਬੰਧੀ ਅਦਾਲਤ ਨੇ ਅੱਜ ਦਿਸ਼ਾ ਨਿਰਦੇਸ਼ ਮੰਗੇ ਆ। ਤੇ ਨਾਲ ਆਪਾਂ ਗੱਲਬਾਤ ਕਰਾਂਗੇ ਜੱਗੀ ਜੌਹਲ ਹੋਣਾਂ ਦੀ, ਬਰਤਾਨਵੀ ਨਾਗਰਿਕ ਜਿਹੜਾ ਕਿ ਝੂਠੇ ਕੇਸਾਂ ਵਿੱਚ ਫਸਾ ਕੇ ਭਾਰਤੀ ਜੇਲ੍ਹਾਂ 'ਚ ਰੱਖਿਆ ਹੋਇਆ ਤੇ ਇੱਕ ਇੱਕ ਕਰਕੇ ਕੇਸ ਟੁੱਟ ਰਹੇ ਆ। ਇੱਕ ਵੱਡਾ ਕੇਸ ਬਾਘੇ ਪੁਰਾਣੇ ਪਾਇਆ ਹੋਇਆ ਸੀ, ਉਹ ਵੀ ਅਦਾਲਤ ਵਿੱਚ ਝੂਠਾ ਸਿੱਧ ਹੋ ਗਿਆ ਜੀ। ਅਖੀਰ ਵਿੱਚ ਗੱਲਬਾਤ ਕਰਾਂਗੇ ਭਗਵੰਤ ਮਾਨ ਦੇ ਅਸਲੀ ਰੰਗਾਂ ਦੀ, ਜੋ ਇਹ ਕਿਸਾਨਾਂ ਨੂੰ ਤੇ ਉਹਦੇ ਵਿਧਾਇਕ ਲੋਕਾਂ ਨੂੰ ਦਿਖਾ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹੁਣੇ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਅਮਰੀਕਾ ਤੋਂ। ਜਿਹੜੀ ਗੱਲ ਦਾ ਡਰ ਸੀਗਾ ਉਹ ਹੋ ਚੁੱਕੀ ਹੈ। ਅਮਰੀਕਾ ਵੱਲੋਂ Canada ਦੇ ਉੱਤੇ ਤੇ ਮੈਕਸੀਕੋ ਤੇ ਟੈਰਿਫ ਜਿਹੜੇ ਨੇ 25% ਲਾਏ ਜਾ ਚੁੱਕੇ ਆ ਤੇ ਬਦਲੇ ਵਿੱਚ Canada ਨੇ ਤੇ ਮੈਕਸੀਕੋ ਨੇ ਅਮਰੀਕਾ ਤੇ ਵੀ ਟੈਰਿਫ ਲਾ ਦਿੱਤੇ ਆ। ਸੋ ਇਹਦਾ ਮਤਲਬ ਇਹ ਆ ਕਿ Canada, ਅਮਰੀਕਾ ਅਤੇ ਮੈਕਸੀਕੋ ਦੇ ਲੋਕ ਆਪਣੀਆਂ ਆਪਣੀਆਂ ਸਰਕਾਰਾਂ ਦੀਆਂ ਕਾਰਵਾਈਆਂ ਭੁਗਤਣਗੇ। ਸ਼ੁਰੂਆਤ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੀਤੀ ਹੈ, ਬਦਲੇ ਵਿੱਚ Canada ਤੇ ਮੈਕਸੀਕੋ ਨੇ ਦਿੱਤੀ ਹੋਈ ਧਮਕੀ ਦੇ ਮੁਤਾਬਕ ਕਾਰਵਾਈ ਕੀਤੀ ਹੈ। ਸੋ ਇਹ ਜਿਹੜੇ ਟੈਰਿਫ ਲੱਗੇ ਨੇ 25-25%, ਇਹ ਸਰਕਾਰਾਂ ਦੀਆਂ ਜੇਬਾਂ 'ਚ ਜਾਣਗੇ ਅਤੇ ਆਮ ਲੋਕ, ਚਾਹੇ ਉਹ ਅਮਰੀਕਾ ਦੇ ਨੇ, ਚਾਹੇ Canada ਦੇ, ਚਾਹੇ ਮੈਕਸੀਕੋ ਦੇ, ਉਹਨਾਂ ਨੂੰ 25% ਮਹਿੰਗਾਈ ਦੇ ਨਾਲ ਜੂਝਣਾ ਪਊਗਾ ਜੀ। ਸੋ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਨਾਲ ਹੀ ਚੀਨ ਦੇ ਉੱਤੇ 10% ਟੈਰਿਫ ਲਾਉਣ ਦਾ ਐਲਾਨ ਕੀਤਾ ਆ, ਜਿਹੜਾ ਕਹਿੰਦੇ ਕਿ ਇਹ ਜੇਕਰ ਲੋੜ ਪਈ ਤਾਂ ਹੋਰ ਵੀ ਵਧਾਇਆ ਜਾ ਸਕਦਾ। ਜਿਹੜੇ ਅਮਰੀਕਾ ਦੇ ਆਰਥਿਕ ਮਾਹਰ ਨੇ, ਉਹ ਕਹਿੰਦੇ ਵੀ ਜਿਹੜੇ ਟੈਰਿਫ ਹੁੰਦੇ ਆ, ਡਿਊਟੀ ਹੁੰਦੀ ਆ, ਇਹ ਇੱਕ ਤਰੀਕੇ ਦੇ ਨਾਲ ਸਹੀ ਕਾਰਵਾਈ ਨਹੀਂ ਹੁੰਦੀ। ਇਹਦੇ ਨਾਲ ਜਿਹੜੇ ਨਾ ਪੱਖੀ ਨਤੀਜੇ ਨਿਕਲਣਗੇ, ਅਮਰੀਕਾ ਦੇ ਲੋਕਾਂ ਨੂੰ ਮਹਿੰਗੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ ਤੇ ਬਦਲੇ ਵਿੱਚ ਜਿਹੜੇ Canada ਨੇ ਜਾਂ ਮੈਕਸੀਕੋ ਨੇ ਲਾਏ ਆ, ਉੱਥੋਂ ਦੇ ਲੋਕਾਂ ਨੂੰ ਵੀ ਮਹਿੰਗੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ। ਇਹਦੇ ਨਾਲ ਗਾਹਕ ਜਿਹੜੇ ਆ ਉਹਨਾਂ ਨੂੰ ਨੁਕਸਾਨ ਸਭ ਤੋਂ ਵੱਧ ਹੋਣਾ ਆ ਤੇ ਇਹਦੇ ਵਿੱਚ ਫਾਇਦਾ ਬਹੁਤਾ ਕਿਸੇ ਦਾ ਨਹੀਂ ਹੈਗਾ ਜੀ। ਸੋ ਅਮਰੀਕਾ ਨੇ ਜਿਹੜੀ ਇਹ ਟ੍ਰੇਡ ਵਾਰ ਸ਼ੁਰੂ ਕੀਤੀ ਹੈ ਆਪਣੇ ਮਿੱਤਰਾਂ ਦੇ ਨਾਲ ਹੀ, ਉਹ ਜਿਹੜਾ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਨੈਫਟਾ ਹੋਇਆ, ਉਹ ਉਲੰਘ ਕੇ ਕੀਤੀ ਆ। ਹਾਲਾਂਕਿ Canada ਤੇ ਮੈਕਸੀਕੋ ਦੇ ਨਾਲ ਅਮਰੀਕਾ ਦੇ ਇਸੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀ ਪਹਿਲੀ ਟਰਮ ਦੇ ਵਿੱਚ ਇੱਕ ਸਮਝੌਤਾ ਸਹੀਬੱਧ ਕੀਤਾ ਸੀਗਾ। ਸੋ ਉਹ ਸਮਝੌਤਾ ਅੱਜ ਆਪ ਹੀ ਤੋੜ ਦਿੱਤਾ ਆ। ਸੋ ਇਹ ਗੱਲ ਵੱਖਰੀ ਆ ਕਿ ਉਸ ਸਮਝੌਤੇ ਨੂੰ ਵੀ ਕਿਤੇ ਨਾ ਕਿਤੇ ਅਦਾਲਤ ਵਿੱਚ ਚੈਲੰਜ ਕੀਤਾ ਜਾ ਸਕਦਾ ਆ। ਅੱਜ ਪਹਿਲੀ ਵਾਰੀ ਹੋਇਆ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਰੰਪ ਨੂੰ ਸਿੱਧਾ ਮੁਖਾਤਬ ਹੋ ਕੇ ਕਿਹਾ ਕਿ ਤੁਸੀਂ ਰਸ਼ੀਆ ਦੇ ਹਿੱਤ ਪੂਰ ਰਹੇ ਆ, ਤੁਸੀਂ ਰੂਸ ਦੇ ਜਿਹੜਾ ਇੱਕ ਡਿਕਟੇਟਰ ਪੁਤਨ ਹੈਗਾ ਆ, ਕਾਤਲ ਆ ਲੋਕਾਂ ਦਾ, ਉਹਦੇ ਮੁਤਾਬਕ ਚੱਲ ਰਹੇ ਆ, ਉਹਨੂੰ ਫਾਇਦਾ ਦੇਣ ਦੀਆਂ ਗੱਲਾਂ ਕਰ ਰਹੇ ਆ ਤੇ ਇਹ ਗੱਲ ਹੁਣ ਬਿਲਕੁਲ ਸਾਫ਼ ਅਤੇ ਸਪਸ਼ਟ ਹੋ ਚੁੱਕੀ ਆ। ਸੋ ਇਹ ਇੱਕ ਬਹੁਤ ਵੱਡੀ ਗੱਲ ਸੀ ਜਿਹਨੂੰ ਕਹਿਣ ਤੋਂ ਟਰੂਡੋ ਗੁਰੇਜ਼ ਕਰ ਰਹੇ ਸੀਗੇ, ਪਰ ਅੱਜ ਉਹਨਾਂ ਨੇ ਸਿੱਧੇ ਤਰੀਕੇ ਟਰੰਪ ਨੂੰ ਇੱਕ ਤਰੀਕੇ ਦੇ ਨਾਲ ਪੁਤਿਨ ਦੀ, ਰੂਸ ਦੇ ਕਾਮਰੇਡਾਂ ਦੀ ਪੁਤਲੀ ਕਰਾਰ ਦੇ ਦਿੱਤਾ ਜੀ। ਦੂਜੇ ਪਾਸੇ ਡੋਨਲਡ ਟਰੰਪ ਨੇ ਟਰੂਡੋ ਦੀਆਂ ਟਿੱਪਣੀਆਂ ਦਾ ਜਵਾਬ ਦਿੰਦਿਆਂ ਇੱਕ ਪੋਸਟ ਜਿਹੜੀ ਆਪਣੇ ਸੋਸ਼ਲ ਮੀਡੀਆ ਟਰੁੱਥ ਸੋਸ਼ਲ ਦੇ ਉੱਤੇ ਪਾਈ ਆ। ਉਹਨਾਂ ਨੇ ਕਿਹਾ ਕਿ ਟਰੂਡੋ ਨੂੰ ਸਮਝਾ ਦਿਓ ਕਿ ਜਿੰਨਾ ਟੈਰਿਫ ਇਹ ਸਾਡੇ ਤੇ ਲਾਉਣਗੇ, ਉਨਾ ਹੀ ਬਰਾਬਰ ਟੈਰਿਫ ਅਸੀਂ ਹੋਰ ਲਾਵਾਂਗੇ। ਉਹ ਕਹਿੰਦੇ ਜਦੋਂ ਅਸੀਂ ਰੈਸੀਪ੍ਰੋਕਲ ਟੈਰਿਫ ਦੀ ਗੱਲ ਕੀਤੀ ਸੀ ਵੀ ਅਸੀਂ ਹਰੇਕ ਕੰਟਰੀ ਦੇ ਉੱਤੇ ਜਿੰਨਾ ਉਹ ਸਾਡੇ ਤੇ ਟੈਰਿਫ ਲਾਉਣਗੇ, ਉਨਾ ਹੀ ਫੇਰ ਲਾ ਦਿਆ ਕਰਾਂਗੇ, ਤੇ ਉਹ ਕਹਿੰਦੇ ਇਹਦਾ ਮਤਲਬ ਇਹੀ ਆ। ਹੁਣ ਜੇ ਅਮਰੀਕਾ ਨੇ 25% ਟੈਰਿਫ ਲਾਏ ਆ, Canada ਨੇ ਜਵਾਬ ਦੇ ਵਿੱਚ 25% ਟੈਰਿਫ ਲਾ ਦਿੱਤੇ ਆ, ਤਾਂ ਉਨੇ ਹੀ ਟੈਰਿਫ ਅਮਰੀਕਾ ਵੱਲੋਂ ਫੇਰ ਲਾ ਦਿੱਤੇ ਜਾਣਗੇ। ਇਹ ਮਤਲਬ ਟੈਰਿਫ ਨਾ ਹੋਵੇ, ਕੋਈ ਬੱਚਿਆਂ ਦੀ ਖੇਡ ਹੋ ਗਈ ਕਿ ਲੋਕ ਭੁਗਤਣਗੇ ਤੇ ਇਹ ਲੀਡਰਾਂ ਦੀ ਜੰਗ ਜਿਹੜੀ ਆਪਸ ਵਿੱਚ ਚੱਲੂਗੀ। ਇਸ ਦੇ ਨਾਲ ਹੀ ਟਰੂਡੋ ਨੇ ਅੱਜ ਟਰੰਪ ਦੇ ਇਸ ਕਲੇਮ ਨੂੰ, ਇਸ ਦਾਅਵੇ ਨੂੰ ਵੀ ਝੁਠਲਾਇਆ। ਉਹ ਕਹਿੰਦੇ ਵੀ ਬਿਲਕੁਲ ਝੂਠੀ ਗੱਲ ਆ ਵੀ ਜਿਹੜਾ ਬਹਾਨਾ ਬਣਾਇਆ ਗਿਆ ਕਿ ਫੈਂਟਨਲ ਕਰਕੇ ਇਹ ਟੈਰਿਫ ਲਾਏ ਗਏ ਆ। ਉਹ ਕਹਿੰਦੇ 1% ਤੋਂ ਵੀ ਘੱਟ ਫੈਂਟਨਲ ਕੈਨੇਡੀਅਨ ਬਾਰਡਰ ਤੋਂ ਲੰਘ ਰਹੀ ਆ। ਅਸੀਂ ਅਮਰੀਕਨ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਅਮਰੀਕਾ ਨੂੰ ਬਹੁਤ ਪਿਆਰ ਕਰਦੇ ਹਾਂ, ਅਸੀਂ ਅਮਰੀਕਨ ਲੋਕਾਂ ਦੇ ਹਰੇਕ ਦੁੱਖ ਸੁੱਖ ਵਿੱਚ ਸਾਂਝੀ ਹਾਂ ਅਤੇ ਲੰਮੇ ਸਮੇਂ ਤੋਂ ਇੱਕ ਚੰਗੇ ਗੁਆਂਢੀ ਵਜੋਂ ਇੱਕ ਦੂਜੇ ਦੇ ਨਾਲ ਸਾਡਾ ਮਿੱਤਰਚਾਰਾ ਆ। ਪਰ ਜਿਹੜੇ ਮੌਜੂਦਾ ਰਾਸ਼ਟਰਪਤੀ ਆ, ਇਹ ਝੂਠ ਬੋਲ ਕੇ ਉਹਨਾਂ ਨੂੰ ਉਲਝਾ ਰਹੇ ਆ। ਉਹਨਾਂ ਦਾ ਇਹ ਦਾਅਵਾ ਬਿਲਕੁਲ ਵੀ ਸਹੀ ਨਹੀਂ ਆ ਤੇ ਨਾ ਹੀ ਇਹ ਸਹੀ ਆ ਕਿ ਅਮਰੀਕਨ ਬੈਂਕਾਂ ਨੂੰ Canada ਦੇ ਵਿੱਚ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। City Bank, Bank of America, TD Bank, ਇਹ ਅਮਰੀਕਨ ਅਦਾਰੇ ਆ ਜਿਹੜੇ ਕਿ Canada ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰ ਰਹੇ ਆ। ਉਹ ਕਹਿੰਦੇ ਅਸਲ ਗੱਲ ਜਿਹੜੀ ਉਹ ਇਹ ਹੈ ਕਿ ਟਰੰਪ ਦੇ ਦਿਮਾਗ ਵਿੱਚ ਇਹ ਗੱਲ ਆ ਕਿ ਅਸੀਂ Canada ਨੂੰ 51ਵੀਂ ਸਟੇਟ ਬਣਾਉਣਾ, ਤੇ ਉਹ ਕਹਿੰਦੇ ਕਦੇ ਵੀ ਹੋ ਨਹੀਂ ਸਕਦਾ, ਇਹਦਾ ਸੁਪਨਾ ਵੀ ਨਾ ਲਿਆ ਜਾਵੇ, ਇਹ ਅਸੀਂ ਕਦੇ ਵੀ ਹੋਣ ਨਹੀਂ ਦੇਵਾਂਗੇ। ਉਹ ਕਹਿੰਦੇ ਇਹ ਸਾਡੇ ਤੇ ਟੈਰਿਫ ਲਾ ਕੇ ਸਾਡੀ ਆਰਥਿਕਤਾ ਨੂੰ ਕਮਜ਼ੋਰ ਕਰਕੇ ਚਾਹੁੰਦੇ ਆ ਕਿ ਅਸੀਂ ਇਹਨਾਂ ਦੀ 51ਵੀਂ ਸਟੇਟ ਬਣਨ ਵਾਸਤੇ ਰਾਜ਼ੀ ਹੋ ਜਾਈਏ, ਪਰ ਇਹ ਕਿਸੇ ਵੀ ਵੇਲੇ ਸੰਭਵ ਨਹੀਂ ਹੈਗਾ। ਉਹ ਕਹਿੰਦੇ ਮੈਂ ਲੰਡਨ ਜਾ ਕੇ ਆਇਆ ਤੇ ਉੱਥੇ ਮੇਰੀ ਕਿੰਗ ਚਾਰਲਸ ਨਾਲ ਵੀ ਗੱਲ ਹੋਈ ਆ ਤੇ ਮੈਂ ਉਹਨਾਂ ਨੂੰ ਵੀ ਇਹ ਦੱਸ ਕੇ ਆਇਆ ਕਿ ਜਿਹੜਾ ਇਹ ਕਾਮਨਵੈਲਥ ਕੰਟਰੀ ਆ, Canada ਇੰਗਲੈਂਡ ਨਾਲ ਜੁੜਿਆ ਹੋਇਆ, ਇਹਦੇ ਬਾਰੇ ਟਰੰਪ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਰਹੇ ਆ। ਸੋ ਉਹਨਾਂ ਨੇ ਅਮਰੀਕਨ ਲੋਕਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਜਿਹੜੇ ਸਾਨੂੰ ਟੈਰਿਫ ਲਾਉਣੇ ਪੈ ਰਹੇ ਆ, ਉਹਦੇ ਨਾਲ ਅਮਰੀਕਨ ਦੇ ਲੋਕਾਂ ਦਾ ਵੀ ਨੁਕਸਾਨ ਹੋਣਾ ਆ, ਪਰ ਅਸੀਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਇੱਕ ਰਾਜਸੀ ਏਜੰਡਾ ਆ ਟਰੰਪ ਦਾ, ਇਹਦੇ ਵਿੱਚ ਫੈਂਟਾਨਿਲ ਦਾ ਜਾਂ ਬੈਂਕਾਂ ਦਾ ਕੋਈ ਵੀ ਲੈਣ ਦੇਣ ਨਹੀਂ ਹੈਗਾ। ਸਾਡੇ ਬਾਰਡਰ ਜਿਹੜੇ ਆ ਬਿਲਕੁਲ ਸੁਰੱਖਿਅਤ ਆ ਤੇ ਅਮਰੀਕਨਾਂ ਨੂੰ ਇਸ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਪਰ ਅਸੀਂ ਇਸ ਗੱਲੋਂ ਦੁਖੀ ਹੋਵਾਂਗੇ ਕਿ ਇਸ ਟੈਰਿਫ ਦੀ ਜੰਗ ਵਿੱਚ ਅਮਰੀਕਾ ਵਾਲੇ ਪਾਸਿਓਂ ਵੀ ਲੋਕਾਂ ਦਾ ਨੁਕਸਾਨ ਹੋਣਾ ਆ, ਅਮਰੀਕਨ ਲੋਕਾਂ ਦੀਆਂ ਵੀ ਨੌਕਰੀਆਂ ਜਾਣੀਆਂ ਆ, ਜਿਹਦਾ ਕਿ ਸਾਨੂੰ ਬਹੁਤ ਖੇਦ ਰਹੂਗਾ। ਸੋ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਮੈਂ ਵਾਲ ਸਟਰੀਟ ਜਰਨਲ ਦੀਆਂ ਲਿਖੀਆਂ ਗੱਲਾਂ ਨਾਲ ਅਕਸਰ ਸਹਿਮਤ ਨਹੀਂ ਹੁੰਦਾ, ਮੇਰੀ ਆਦਤ ਨਹੀਂ ਹੈਗੀ ਉਹਨਾਂ ਦੇ ਨਾਲ ਸਹਿਮਤ ਹੋਵਾਂ, ਪਰ ਮੈਨੂੰ ਪਤਾ ਆ ਕਿ ਟਰੰਪ ਇੱਕ ਬਹੁਤ ਹੀ ਸਮਾਰਟ ਗਾਏ ਆ, ਬਹੁਤ ਚਲਾਕ ਜਿਹੜਾ ਆ ਜੀ ਬੰਦਾ ਆ, ਪਰ ਉਹਨੇ ਇਹ ਬਹੁਤ ਹੀ ਡੰਬ ਮੂਵ ਕੀਤੀ ਆ, ਬਹੁਤ ਹੀ ਮੂਰਖਾਨਾ ਜਿਹੜੀ ਹਰਕਤ ਕੀਤੀ ਆ ਟ੍ਰੇਡ ਉੱਤੇ ਟੈਰਿਫ ਲਾ ਕੇ। ਸੋ ਟਰੂਡੋ ਇੱਕੋ ਹੀ ਬਿਆਨ ਦੇ ਵਿੱਚ ਦੋ ਵਾਰੀ ਨਾਲੇ ਤਾਂ ਟਰੰਪ ਨੂੰ ਡੰਬ ਕਹਿ ਗਏ ਅੱਜ ਤੇ ਨਾਲੇ ਹੀ ਉਹਨੂੰ ਰੂਸ ਦੀ ਕਠਪੁਤਲੀ ਵੀ ਕਹਿ ਗਏ। ਉਹ ਕਹਿੰਦੇ ਵੀ ਤੂੰ ਰੂਸ ਨੂੰ ਖੁਸ਼ ਕਰਨ ਦੇ ਵਾਸਤੇ ਇਹ ਸਾਰਾ ਕੁਝ ਕਰ ਰਿਹਾ ਆ। ਅਮਰੀਕਾ ਦੇ ਵਿੱਚ ਲੋਕ ਰੂਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ, ਪਰ ਟਰੰਪ ਦੀਆਂ ਹੁਣ ਤੱਕ ਦੀਆਂ ਜਿੰਨੀਆਂ ਵੀ ਕਾਰਵਾਈਆਂ ਆ, ਉਹ ਰੂਸ ਨੂੰ ਜਿਹੜੇ ਕਿ ਖੁਸ਼ ਕਰਨ ਵਾਲੀਆਂ ਆ। ਇਹਦੇ ਬਾਰੇ ਖੁਦ ਅਮਰੀਕਨ ਲੋਕ ਵੀ ਕਹਿਣ ਲੱਗੇ ਆ ਜੀ। ਦੂਜੇ ਪਾਸੇ ਅੰਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਨੇ ਕਹਿ ਦਿੱਤਾ ਕਿ ਅਸੀਂ ਵੀ 25% ਟੈਰਿਫ ਲਾ ਰਹੇ ਹਾਂ। ਉਹ ਕਹਿੰਦੇ ਵੀ ਮੈਂ ਅਮਰੀਕਾ ਦੀਆਂ ਸਟੇਟਾਂ ਮਿਨੇਸੋਟਾ, ਮਿਸ਼ੀਗਨ ਅਤੇ ਨਿਊਯਾਰਕ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਰਾਸ਼ਟਰਪਤੀ ਨੇ ਸਾਨੂੰ ਟੈਰਿਫ ਲਾਉਣ ਵਾਸਤੇ ਮਜਬੂਰ ਕਰ ਦਿੱਤਾ ਆ। ਇਹਦੇ ਨਾਲ ਤੁਹਾਡੇ ਬਿਜਲੀ ਦੇ ਬਿੱਲ ਅਤੇ ਹੀਟ ਬਿੱਲ ਵੱਧ ਸਕਦੇ ਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਟਰੰਪ ਵੱਲੋਂ ਅੱਗੇ ਤੋਂ ਹੋਰ ਟੈਰਿਫ ਲਾਏ ਗਏ ਤਾਂ ਉਹ ਸਾਰੀ ਐਨਰਜੀ ਦੇ ਉੱਤੇ ਟੈਰਿਫ ਲਾ ਦੇਣਗੇ ਤੇ ਇਹਦੇ ਨਾਲ ਅਮਰੀਕਾ ਪ੍ਰਭਾਵਿਤ ਹੋਊਗਾ। ਨਾਲ ਹੀ ਉਹਨਾਂ ਨੇ ਐਲਨ ਮਸਕ ਦੇ ਨਾਲ ਜੋ ਸਮਝੌਤਾ ਸਟਾਰਲਿੰਕ ਬਾਰੇ ਕੀਤਾ ਸੀ ਅੰਟਾਰੀਓ ਸਰਕਾਰ ਨੇ, ਉਹ ਰੱਦ ਕਰ ਦਿੱਤਾ ਤੇ ਨਾਲ ਹੀ ਕਿਹਾ ਕਿ ਜੇਕਰ ਅਗਾਂਹ ਇਹ ਟ੍ਰੇਡ ਵਾਰ ਜਾਰੀ ਰਹੀ ਤਾਂ ਉਹ ਅਮਰੀਕਨ ਕੰਪਨੀਆਂ ਨੂੰ ਦਿੱਤੇ ਹੋਏ ਕੰਟਰੈਕਟ ਵੀ ਵਾਪਸ ਲੈ ਲੈਣਗੇ। ਅੰਟਾਰੀਓ ਦੇ ਵਿੱਚ ਸਰਕਾਰੀ ਠੇਕਿਆਂ ਤੋਂ ਅਮਰੀਕਨ ਸ਼ਰਾਬ ਚੁੱਕ ਦਿੱਤੀ ਗਈ ਹੈ। ਜੇ ਗੱਲ BC ਦੀ ਕਰੀਏ ਤਾਂ BC ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਵੀ ਇਹਨਾਂ ਟੈਰਿਫਸ ਨੂੰ ਮੰਦਭਾਗਾ ਦੱਸਿਆ ਅਤੇ ਟਰੰਪ ਵੱਲੋਂ ਕੀਤੀ ਜਾਂਦੀ ਕਾਰਵਾਈ ਨੂੰ ਬੁਲਿੰਗ ਦੇ ਨਾਲ ਗਰਦਾਨਿਆ ਤੇ ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੇ ਜਿੰਨੇ ਵੀ ਠੇਕੇ ਨੇ BC ਦੇ ਵਿੱਚ, ਉਹਨਾਂ ਤੋਂ ਅਮਰੀਕਾ ਦੇ ਉਹਨਾਂ ਸੂਬਿਆਂ 'ਚ ਬਣੀ ਸ਼ਰਾਬ ਚੱਕੀ ਜਾਊਗੀ ਜਿਹੜੇ ਕਿ ਲਾਲ ਸੂਬੇ ਨੇ, ਮਤਲਬ ਕਿ ਰਾਸ਼ਟਰਪਤੀ ਟਰੰਪ ਦੀ ਪਾਰਟੀ ਰਿਪਬਲਿਕਨ ਪਾਰਟੀ ਦੀ ਪ੍ਰਧਾਨਗੀ ਵਾਲੇ ਸੂਬੇ ਆ ਜੀ। ਇਸ ਦੇ ਨਾਲ ਹੀ ਟੈਸਲਾ, ਜਿਹੜੀ ਕਿ ਐਲਨ ਮਸਕ ਉਹਨਾਂ ਦੀ ਕੰਪਨੀ ਆ, ਜਿਹੜੇ ਕਿ ਇਸ ਵੇਲੇ ਟਰੰਪ ਨੂੰ ਚਲਾ ਰਹੇ ਆ, ਉਹਦੇ ਵਿੱਚ ਲਗਾਤਾਰ ਸ਼ੇਅਰਾਂ 'ਚ ਗਿਰਾਵਟ ਆ ਰਹੀ ਆ। 480 ਦੇ ਉੱਤੇ ਚਲੇ ਗਏ ਸੀਗੇ ਤੇ ਹੁਣ ਘਟ ਕੇ 271 ਦੇ ਉੱਤੇ ਅੱਜ ਚੱਲ ਰਹੇ ਆ। ਸੋ ਇੱਕ ਬਹੁਤ ਵੱਡਾ ਘਾਟਾ ਟ੍ਰਿਲੀਅਨ ਡਾਲਰ ਦਾ ਉਹਨਾਂ ਨੂੰ ਪਿਆ ਆ। ਅੱਜ Canada ਦੇ ਵਿੱਚ ਇੱਕ ਸਰਵੇਖਣ ਵੀ ਕਰਾਇਆ ਜਿਹਦੇ ਵਿੱਚ 71% ਲੋਕਾਂ ਨੇ ਕਿਹਾ ਕਿ ਅਸੀਂ ਟੈਸਲਾ ਨੂੰ ਬੈਨ ਕਰਨ ਦੇ ਹੱਕ ਵਿੱਚ ਆ। ਯੂਰਪ ਦੇ ਵਿੱਚ ਟੈਸਲਾ ਦੇ ਖਿਲਾਫ ਪਹਿਲੇ ਮੁਜ਼ਾਹਰੇ ਚੱਲ ਰਹੇ ਆ। ਇਹੀ ਕਾਰਨ ਆ ਕਿ ਉਹਨਾਂ ਦੇ ਸ਼ੇਅਰ ਧੜਾ ਧੜ ਡਿੱਗ ਰਹੇ ਆ। ਅਮਰੀਕਾ ਦੇ ਸੂਬੇ ਮੈਸੇਚੂਸਟਸ ਦੀ ਗਵਰਨਰ ਜਿਹੜੀ ਆ ਜੀ ਮੋਰਾ ਹੈਲੀ, ਉਹਨੇ ਕਿਹਾ ਕਿ ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਆ ਕਿ ਇਹਨਾਂ ਟੈਰਿਫ ਦੇ ਨਾਲ ਲੋਕਾਂ ਨੂੰ ਹੁਣ ਬਹੁਤ ਮਹਿੰਗੀ ਗੈਸ ਅਤੇ ਜਿਹੜੇ ਆ ਹੀਟਿੰਗ ਕੋਸਟ ਝੱਲਣੀਆਂ ਪੈਣਗੀਆਂ ਤੇ ਇਹਦੇ ਨਾਲ ਸਾਨੂੰ ਕਹਿੰਦੇ 370 ਮਿਲੀਅਨ ਡਾਲਰ ਸਾਲ ਦਾ ਐਕਸਟਰਾ ਪਿਆ ਕਰਨਾ ਆ। ਤੇ ਇਸ ਦੇ ਨਾਲ ਹੀ ਜਿਹੜੇ ਮੇਨ ਸੂਬੇ ਦੇ ਗਵਰਨਰ ਨੇ ਜੈਨਟ ਮਿਲਜ਼, ਉਹਨਾਂ ਨੇ ਵੀ ਕਿਹਾ ਕਿ ਸੂਬੇ ਦੇ ਵਿੱਚ ਹੀਟਿੰਗ ਐਂਡ ਆਇਲ ਦੀਆਂ ਕੋਸਟਾਂ 80% ਤੱਕ ਵੱਧ ਗਈਆਂ ਜਾਣਗੀਆਂ, ਕਿਉਂਕਿ ਸਾਡਾ ਸਾਰਾ ਕੁਛ ਹੀ Canada ਦੇ ਨਾਲ ਰਲਿਆ ਮਿਲਿਆ ਆ, ਉਹਨਾਂ ਦੇ ਉੱਤੇ ਅਸੀਂ ਨਿਰਭਰ ਕਰਦੇ ਹਾਂ। ਸੋ ਹੁਣ ਇਸ ਦੇ ਨਾਲ ਹੀ ਅਮਰੀਕਾ ਨੇ ਅੱਜ ਟਰੰਪ ਹੁਣਾਂ ਨੇ ਚੀਨ ਦੇ ਉੱਤੇ ਹੋਰ ਟੈਰਿਫ ਲਾਉਣ ਦੀ ਗੱਲ ਆਖੀ ਆ। ਸੋ ਕਹਿੰਦੇ ਵੀ ਜਿਹੜਾ ਪਹਿਲਾ ਟੈਰਿਫ ਲਾਇਆ ਸੀ 10%, ਉਸ ਤੋਂ ਇਲਾਵਾ 10% ਟੈਰਿਫ ਹੋਰ ਅਸੀਂ ਚੀਨ ਤੇ ਲਾ ਰਹੇ ਆ, ਤੇ ਬਦਲੇ ਵਿੱਚ ਚੀਨ ਨੇ ਵੀ ਅਮਰੀਕਾ ਦੇ ਉੱਤੇ ਬਰਾਬਰ ਟੈਰਿਫ ਲਾਉਣ ਦਾ ਐਲਾਨ ਕੀਤਾ ਤੇ 15 ਅਮਰੀਕਨ ਕੰਪਨੀਆਂ ਤੇ ਪਾਬੰਦੀ ਲਾ ਦਿੱਤੀ ਹੈ ਕਿ ਉਹ ਚੀਨ ਦੇ ਨਾਲ ਕੋਈ ਵਪਾਰ ਨਹੀਂ ਕਰ ਸਕਣਗੇ। ਸੋ ਇਹ ਜਿਹੜੀ ਗਲੋਬਲ ਟ੍ਰੇਡ ਵਾਰ ਆ, ਉਹ Canada, ਅਮਰੀਕਾ, ਮੈਕਸੀਕੋ ਤੋਂ ਹੁੰਦੀ ਹੋਈ ਤੁਸੀਂ ਦੇਖੋਗੇ ਯੂਰਪ ਵਿੱਚ ਵੀ ਪਹੁੰਚਣੀ ਆ, ਹੋਰਾਂ ਮੁਲਕਾਂ ਦੇ ਨਾਲ ਵੀ ਲੱਗਣੀ ਆ। ਇਹਦੇ ਵਿੱਚ ਸਾਰਿਆਂ ਜਿੰਨੇ ਵੀ ਮਿੱਤਰ ਨੇ ਉਹਨਾਂ ਦਾ ਰਗੜਾ ਲੱਗਣਾ, ਸਿਰਫ ਇੱਕ ਤੇ ਇੱਕ ਰੂਸ ਨੂੰ ਬਚਾਉਣ ਲਈ ਇਹ ਕੀਤਾ ਜਾਣਾ ਆ। ਅਮਰੀਕਾ ਦੇ ਵਿੱਚ ਇੱਥੋਂ ਤੱਕ ਕਿ ਡੈਮੋਕਰੇਟਸ ਤੋਂ ਇਲਾਵਾ ਹੁਣ ਰਿਪਬਲਿਕਨ ਪਾਰਟੀ ਦੇ ਸਮਰਥਕ ਵੀ ਇਹ ਗੱਲ ਕਹਿਣ ਲੱਗੇ ਆ ਵੀ ਰੌਲਾ ਤਾਂ ਇਹ ਸੀਗਾ, ਗੱਲ ਤਾਂ ਇਹ ਸੀਗੀ, ਅਸੀਂ ਵੋਟਾਂ ਤਾਂ ਪਾਈਆਂ ਸੀ ਵੀ ਸਾਡੀਆਂ ਜੇਬਾਂ ਦੇ ਵਿੱਚ ਪੈਸੇ ਹੋਰ ਪਾਏ ਜਾਣਗੇ, ਸਾਡਾ ਟੈਕਸ ਕੱਟ ਕੀਤਾ ਜਾਊਗਾ, ਖਰਚੇ ਘਟਾਏ ਜਾਣਗੇ, ਪਰ ਹੁਣ ਤੱਕ ਦੀਆਂ ਕਾਰਵਾਈਆਂ ਤਾਂ ਇਹੀ ਦੱਸ ਰਹੀਆਂ ਕਿ ਸਾਡੇ ਖਰਚੇ ਵੱਧ ਜਾਣੇ ਆ। ਆਲਰੇਡੀ ਇਮੀਗ੍ਰੇਸ਼ਨ ਦੀ ਸਖਤੀ ਦੇ ਕਾਰਨ ਬਹੁਤ ਸਾਰੇ ਸਪੈਨਿਸ਼ ਲੋਕ, ਮੈਕਸੀਕਨ ਮੂਲ ਦੇ ਲੋਕ ਕੰਮਾਂ ਤੇ ਨਹੀਂ ਆ ਰਹੇ, ਡਰਦੇ ਘਰੀਂ ਬੈਠੇ ਆ। ਗੱਲ ਚਾਹੇ ਨਿਊਯਾਰਕ ਦੀ ਕਰ ਲਈਏ, ਚਾਹੇ ਕੈਲੀਫੋਰਨੀਆ ਜਾਂ ਟੈਕਸਸ ਦੀ ਕਰ ਲਈਏ, ਕੰਮਾਂ ਦੇ ਉੱਤੇ ਔਖਾ ਹੋਇਆ ਪਿਆ। ਉਹਦੀ ਥਾਂ ਦੇ ਉੱਤੇ ਕੰਮਾਂ ਦੀ ਘਾਟ ਕਾਰਨ ਸਮਾਨ ਮਹਿੰਗਾ ਹੋ ਰਿਹਾ ਕਿਉਂਕਿ ਪ੍ਰੋਡਕਸ਼ਨ ਘਟ ਗਈ ਆ। ਸੋ ਇੱਕ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਮਹਿੰਗਾਈ ਦਰ ਜਿਹੜੀ ਆ ਆਉਣ ਵਾਲੇ ਮਹੀਨਿਆਂ ਦੇ ਵਿੱਚ ਡਬਲ ਹੋਣ ਦੇ ਆਸ ਹੈਗੀ ਆ, ਅਜਿਹਾ ਮਾਹਰਾਂ ਵੱਲੋਂ ਕਿਹਾ ਜਾ ਰਿਹਾ। ਸੋ ਗੱਲ ਤਾਂ ਇਹੀ ਆ ਵੀ ਟਰੰਪ ਨੇ ਅਮਰੀਕਾ ਦਾ ਫਾਇਦਾ ਕਰਨਾ ਸੀ, ਪਰ ਜਿਹੜੇ ਹੁਣ ਤੱਕ ਦੇ ਹਾਲਾਤ ਨੇ ਉਹਨਾਂ ਦੇ ਵਿੱਚ ਫਾਇਦਾ ਕਰਨ ਵਾਲੀ ਕਾਰਵਾਈ ਕੋਈ ਨਹੀਂ ਹੈਗੀ। ਗੱਲੀਂ ਜਮ੍ਹਾਂ ਘਟਾਓ ਕੀਤਾ ਜਾ ਰਿਹਾ ਕਿ ਅਸੀਂ ਡੋਜ ਨੇ ਇੰਨੇ ਬਿਲੀਅਨ ਡਾਲਰ ਬਚਾ ਦਿੱਤਾ, ਪਰ ਆਮ ਲੋਕ ਜਿਹੜੇ ਆ ਤਰਾਹ ਤਰਾਹ ਕਰ ਰਹੇ ਆ, ਉਹਨਾਂ ਦਾ ਖਰਚਾ ਗੈਸ ਦਾ ਵੀ ਵੱਧ ਗਿਆ, ਖਾਣ ਪੀਣ ਦਾ ਵੀ ਵੱਧ ਗਿਆ ਤੇ ਤਨਖਾਹਾਂ ਕਿਸੇ ਪਾਸਿਓਂ ਵਧੀਆਂ ਨਹੀਂ। ਬਹੁਤ ਸਾਰੇ ਲੋਕ ਇਹ ਆਸ ਲਾ ਕੇ ਬੈਠੇ ਸੀਗੇ ਕਿ ਜਦੋਂ ਟਰੰਪ ਆਉਣਾ ਤਾਂ ਉਹਨੇ ਆਰਥਿਕਤਾ ਤੋਰ ਦੇਣੀ ਆ। ਸੋ ਆਰਥਿਕਤਾ ਤੁਰਨ ਵਾਲੀ ਗੱਲ ਕਿਸੇ ਪਾਸਿਓਂ ਦਿਖਾਈ ਦੇ ਨਹੀਂ ਰਹੀ। ਸੋ Punjabi ਦੀ ਇੱਕ ਕਹਾਵਤ ਹੈ ਜੀ, ਹੋਕਾ ਦੇ ਕੇ ਵੰਗਾਂ ਦਾ ਕੱਢ ਦਿਖਾਇਆ ਚੱਕੀ ਰਹਾ। ਸੋ ਟਰੰਪ ਨੇ ਅਮਰੀਕਾ ਦੇ ਵਿੱਚ ਵੀ ਉਹ ਗੱਲਬਾਤ ਕੀਤੀ ਆ ਤੇ ਪੂਰੀ ਦੁਨੀਆ ਨੂੰ ਵੀ ਇੱਕ ਤਰੀਕੇ ਦੇ ਨਾਲ ਮੰਦਵਾੜੇ ਦੇ ਮੂੰਹ ਵਿੱਚ ਧੱਕ ਦਿੱਤਾ ਆ। ਉਹ ਛੁੱਟ ਰੂਸ ਨੂੰ ਖੁਸ਼ ਕਰਨ ਤੋਂ ਕੋਈ ਵੀ ਕੰਮ ਅਜਿਹਾ ਨਹੀਂ ਕਰ ਰਹੇ ਜਿਹਦੇ ਨਾਲ ਕਿਸੇ ਹੋਰ ਮੁਲਕ ਦਾ ਭਲਾ ਹੁੰਦਾ ਹੋਵੇ। ਹੁਣ ਤੱਕ ਦੀਆਂ ਜਿੰਨੀਆਂ ਵੀ ਉਹਨਾਂ ਦੀਆਂ ਕਾਰਵਾਈਆਂ ਆ, ਉਹ ਸਾਰੀਆਂ ਰੂਸ ਨੂੰ ਫਾਇਦਾ ਪਹੁੰਚਾਉਣ ਵਾਲੀਆਂ ਹੀ ਪ੍ਰਤੀਤ ਹੁੰਦੀਆਂ ਜੀ। ਗੱਲ Canada ਦੀ ਕਰੀਏ ਤਾਂ ਜੋ ਇਹ ਟੈਰਿਫ ਵਾਰ ਲੱਗੀ ਆ, ਟੈਰਿਫ ਲੱਗੇ ਆ, ਇਹਦਾ ਵਿਆਜ ਦਰਾਂ ਦੇ ਉੱਤੇ ਅਸਰ ਕੀ ਪਊਗਾ? ਇਹਦੇ ਸੰਬੰਧੀ ਬੈਂਕ ਆਫ ਮੌਂਟਰੀਅਲ ਦੇ ਚੀਫ ਇਕਨੋਮਿਸਟ ਡਗਲਸ ਪੋਰਟਰ ਨੇ ਆਪਣੇ ਗਾਹਕਾਂ ਨੂੰ ਇੱਕ ਈਮੇਲ ਭੇਜੀ ਆ। ਉਹ ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਟੈਰਿਫ ਲੱਗੇ ਆ, ਇਹਦੇ ਨਾਲ Canada ਦੇ ਲੋਕਾਂ ਦਾ ਹੌਸਲਾ ਬੁਲੰਦ ਕਰਨ ਲਈ, ਇਕੋਨਮੀ ਨੂੰ ਤੋਰਨ ਵਾਸਤੇ ਹੋਰ ਇੰਟਰਸਟ ਰੇਟ ਘਟਾਇਆ ਜਾਊਗਾ। ਉਹ ਕਹਿੰਦੇ ਬੈਂਚਮਾਰਕ ਰੇਟ ਜਿਹੜਾ ਆ ਉਹ 2% ਤੱਕ ਲਿਜਾਇਆ ਜਾ ਸਕਦਾ ਆ। ਸੋ ਇਹਦਾ ਮਤਲਬ ਉਹ ਕਹਿੰਦੇ ਇਹ ਆ ਵੀ ਜੁਲਾਈ ਤੱਕ ਲਗਾਤਾਰ ਕੱਟ ਲੱਗਦੇ ਰਹਿਣਗੇ। ਸੋ ਮਾਰਚ ਦੀ 12 ਤਰੀਕ ਨੂੰ ਮੀਟਿੰਗ ਆ, ਉਹ ਕਹਿੰਦੇ ਇਹਦੇ ਵਿੱਚ ਇੱਕ ਜਾਂ ਦੋ ਕੱਟ ਲੱਗੇ ਜਾ ਸਕਦੇ ਆ। ਉਦੋਂ ਬਾਅਦ ਅਪ੍ਰੈਲ, ਮਈ, ਜੂਨ ਤੇ ਜੁਲਾਈ ਤੱਕ ਕੱਟ ਲੱਗ ਸਕਦੇ ਆ। 1 ਤੋਂ ਲੈ ਕੇ 1.5% ਤੱਕ ਇੰਟਰਸਟ ਰੇਟ ਹੋਰ ਘਟਾਇਆ ਜਾ ਸਕਦਾ ਆ। ਟੈਰਿਫ ਲੱਗਣ ਤੋਂ ਬਾਅਦ Canada, ਅਮਰੀਕਾ ਤੇ ਦੁਨੀਆ ਦੀਆਂ ਸ਼ੇਅਰ ਮਾਰਕੀਟਸ ਲੜਖੜਾ ਗਈਆਂ ਆ। ਸੋ ਉਹਦੇ ਨਾਲ ਕਾਫੀ ਟ੍ਰਿਲੀਅਨਸ ਡਾਲਰ ਉੱਡ ਗਏ ਆ ਤੇ ਇਹ ਕਿਹਾ ਜਾ ਰਿਹਾ ਆ ਕਿ ਬੌਂਡ ਯੀਲਡਸ ਵੀ ਥੱਲੇ ਆ ਰਹੇ ਆ। ਉਹਦੇ ਨਾਲ ਕੀ ਹੋਣਾ ਕਿ ਜਿਹੜੀਆਂ ਫਿਕਸਡ ਮਾਰਗੇਜਸ ਨੇ ਉਹ ਵੀ ਗਾਹਾਂ ਸਸਤੀਆਂ ਮਿਲਣਗੀਆਂ ਤੇ ਜਦੋਂ ਫਿਰ ਬੈਂਕ ਆਫ Canada ਨੇ ਇੰਟਰਸਟ ਰੇਟ ਘਟਾਉਣਾ, ਉਹਦੇ ਨਾਲ ਖੁੱਲ੍ਹੀਆਂ ਵੇਰੀਏਬਲ ਮਾਰਗੇਜਸ ਵੀ ਥੱਲੇ ਆਉਣਗੀਆਂ। ਸੋ ਅਗਲੇ 3-4 ਮਹੀਨਿਆਂ ਦੇ ਵਿੱਚ ਲੱਗਦਾ ਕਿ 1% ਦੇ ਕਰੀਬ ਇੰਟਰਸਟ ਰੇਟ Canada ਦੇ ਵਿੱਚ ਹੋਰ ਘਟ ਸਕਦਾ ਆ, ਪਰ ਉਸ ਤੋਂ ਬਾਅਦ ਜੇਕਰ ਮਹਿੰਗਾਈ ਵਧੀ ਤਾਂ ਨਾਲ ਦੀ ਨਾਲ ਇੰਟਰਸਟ ਰੇਟ ਫਿਰ ਵਧਾਉਣਾ ਪੈ ਜਾਣਾ ਆ। ਸੋ ਅਗਲੇ 4-5 ਮਹੀਨੇ ਆਪਾਂ ਇਹ ਕਹਿ ਸਕਦੇ ਹਾਂ ਕਿ ਜੇਕਰ ਇੰਟਰਸਟ ਰੇਟ ਘਟਿਆ, ਸੋ ਜਿਹਨਾਂ ਲੋਕਾਂ ਨੇ ਖੁੱਲ੍ਹੀ ਜਾਂ ਬੱਝਵੀਂ ਮਾਰਗੇਜ ਲੈਣੀ ਆ, ਰੀਨਿਊ ਕਰਾਉਣੀ ਆ, ਉਹਨਾਂ ਦੇ ਵਾਸਤੇ ਕੋਈ ਸ਼ੁਭ ਸੰਕੇਤ ਹੋ ਸਕਦਾ ਆ। ਉਹ ਚੰਗੇ ਰੇਟ ਦੇ ਉੱਤੇ ਆਪਣੀ ਮਾਰਗੇਜ ਰੀਨਿਊ ਜਾਂ ਲੌਕ ਕਰਵਾ ਸਕਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ, ਤਾਂ ਸਰੀ ਸ਼ਹਿਰ ਦੇ ਵਿੱਚ ਕੱਲ੍ਹ ਸ਼ਾਮ 120 ਸਟਰੀਟ, ਜਿਹਨੂੰ ਆਪਾਂ ਸਕਾਟ ਰੋਡ ਵੀ ਕਹਿੰਦੇ ਆ, ਡੈਲਟਾ ਤੇ ਸਰੀ ਦੀ ਹੱਦ ਆ, 80 ਐਵਨਿਊ ਦੇ ਉੱਤੇ ਇੱਕ ਭੀੜ ਭੜੱਕੇ ਵਾਲੇ ਪਲਾਜ਼ੇ 'ਚ ਗੋਲੀਆਂ ਚੱਲੀਆਂ। ਤਕਰੀਬਨ 5:25 ਦਾ ਸਮਾਂ ਸੀ। ਚਸ਼ਮਦੀਦ ਗਵਾਹਾਂ ਦੇ ਦੱਸਣ ਮੁਤਾਬਕ ਦੋ ਹਮਲਾਵਰ ਪਹਿਲਾਂ ਤੋਂ ਹੀ ਉੱਥੇ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ। ਇੱਕ ਵੋਕਸਵੈਗਨ ਦੀ ਗੱਡੀ ਜਦੋਂ ਆਈ ਆ ਤਾਂ ਗੱਡੀ ਚਲਾ ਰਹੇ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਤੇ ਜਿਹਦੇ ਨਾਲ ਸਖਤ ਜ਼ਖਮੀ ਹੋ ਗਿਆ। ਬਾਅਦ ਵਿੱਚ ਐਮਰਜੈਂਸੀ ਕਰੂ ਉੱਥੇ ਪਹੁੰਚੇ ਆ, ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆ। ਸੋ ਸਰੀ ਸ਼ਹਿਰ ਵਿੱਚ 2025 ਦਾ ਪਹਿਲਾ ਕਤਲ ਕੱਲ੍ਹ ਸ਼ਾਮੀ 5:30 ਵਜੇ ਦੇ ਕਰੀਬ ਹੋਇਆ ਤੇ ਮਰਨ ਵਾਲੇ ਦੀ ਪਛਾਣ 29 ਸਾਲਾਂ ਦੇ ਜਸਕਰਨ ਮਿਨਹਾਸ ਵਜੋਂ ਕੀਤੀ ਗਈ ਹੈ। ਸੋ ਪੁਲਿਸ ਨੇ ਦੱਸਿਆ ਕਿ ਉਹ ਪਹਿਲਾਂ ਹੀ ਉੱਤੋਂ ਜਾਣੂ ਸੀਗੇ, ਮਤਲਬ ਕਿ ਉਹਦਾ ਲੋਕਲ ਜਿਹੜੀ ਗੈਂਗ ਐਕਟੀਵਿਟੀ ਉਹਦੇ ਵਿੱਚ ਕੋਈ ਨਾ ਕੋਈ ਰੋਲ ਸੀ। ਆਈ ਹਿੱਟ ਨੇ ਇਹ ਦੱਸਿਆ ਕਿ ਹਮਲਾਵਰ ਦੋ ਸੀਗੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਸ਼ੱਕ ਕੀਤਾ ਜਾ ਰਿਹਾ ਕਿ 64 ਐਵਨਿਊ ਥੱਲੇ ਜਾ ਕੇ ਡੈਲਟਾ 'ਚ ਇੱਕ ਗੱਡੀ ਨੂੰ ਅੱਗ ਲਾ ਦਿੱਤੀ। ਚਸ਼ਮਦੀਦ ਗਵਾਹਾਂ ਨੇ ਇਹ ਵੀ ਦੱਸਿਆ ਕਿ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਮਾਹੌਲ ਬੜਾ ਦਹਿਸ਼ਤ ਵਾਲਾ ਬਣ ਗਿਆ ਸੀ, ਕਿਉਂਕਿ ਉਸ ਵੇਲੇ ਕਾਫੀ ਲੋਕ ਆਪਣੇ ਬੱਚਿਆਂ ਸਮੇਤ ਖਰੀਦਦਾਰੀ ਕਰ ਰਹੇ ਸੀਗੇ। ਇਸ ਪਲਾਜ਼ੇ ਵਿੱਚ Best Buy, Mark, Canadian Tyres, Royal Bank ਅਤੇ ਕੁਝ ਰੈਸਟੋਰੈਂਟ ਵੀ ਆ। ਸੋ ਕਾਫੀ ਉੱਥੇ ਗਹਿਮਾ ਗਹਿਮੀ ਸੀ ਜਦੋਂ ਗੋਲੀ ਚੱਲੀ ਆ ਤੇ ਜਿਸ ਤਰੀਕੇ ਦੇ ਨਾਲ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਗੋਲੀ ਕਿਸੇ ਹੋਰ ਦੇ ਵੀ ਲੱਗ ਸਕਦੀ ਸੀ, ਜਿਸ ਕਰਕੇ ਕਾਫੀ ਚਿੰਤਾ ਹੈ ਜੀ। ਸੋ ਜਿਹੜਾ ਨੌਜਵਾਨ ਜਸਕਰਨ ਮਨਹਾਸ ਜਿਹਦੀ ਮੌਤ ਹੋਈ ਹੈ ਜੀ, ਉਹ ਇੱਕ ਸੌਕਰ ਅਤੇ ਬਾਸਕਟਬਾਲ ਦਾ ਵਧੀਆ ਖਿਡਾਰੀ ਰਿਹਾ। ਛੋਟੇ ਹੁੰਦਿਆਂ ਤੋਂ ਮਾਪੇ ਉਹਨੂੰ ਨਾਲ ਲੈ ਕੇ ਆਉਂਦੇ ਰਹੇ ਆ, ਕਾਲਜ ਦੀ ਟੀਮ ਦੇ ਵਿੱਚ ਵੀ ਵਧੀਆ ਖੇਡਦਾ ਰਿਹਾ, ਪਰ ਪਤਾ ਨਹੀਂ ਕਦੋਂ ਜਾ ਕੇ ਕਹਿ ਸਕਦੇ ਹਾਂ ਵੀ ਤਿਲਕ ਗਿਆ। ਸੋ ਇੱਥੇ ਇਸ ਗੱਲ ਨਾਲ ਚਿੰਤਾ ਹੋਰ ਵੱਡੀ ਹੋਈ ਆ ਕਿ ਉਹ ਨੌਜਵਾਨ ਜਿਹਦਾ ਪਿਛੋਕੜ ਬਹੁਤ ਵਧੀਆ ਸੀ, ਜਿਹੜਾ ਸਕੂਲ ਟਾਈਮ ਬਹੁਤ ਵਧੀਆ ਵਿਦਿਆਰਥੀ ਸੀਗਾ, ਜਿਹੜਾ ਕਾਲਜ ਟਾਈਮ ਬਹੁਤ ਵਧੀਆ ਖਿਡਾਰੀ ਸੀਗਾ, ਮਾਪੇ ਉਹਨੂੰ ਪੂਰਾ ਸਮਾਂ ਦਿੰਦੇ ਰਹੇ ਆ। ਜੇਕਰ ਇਹੋ ਜਿਹੇ ਬੱਚੇ ਵੀ ਇਹ ਹਾਲਾਤ ਵਿੱਚ ਗੁਜ਼ਰ ਸਕਦੇ ਆ ਤਾਂ ਫਿਰ ਚਿੰਤਾ ਵੱਧ ਜਾਂਦੀ ਆ। ਆਮ ਤੌਰ ਦੇ ਉੱਤੇ ਮਾਪੇ ਸੋਚ ਲੈਂਦੇ ਆ ਕਿ ਮੁੰਡਾ 20 ਸਾਲ ਦਾ ਹੋ ਗਿਆ, ਵੀ ਹੁਣ ਕੋਈ ਫਿਕਰ ਵਾਲੀ ਗੱਲ ਨਹੀਂ, ਵੀ ਮਾੜੇ ਟਾਈਮ ਵਿੱਚੋਂ ਲੰਘ ਚੁੱਕੇ ਆ। ਪਰ ਜਿਸ ਹਿਸਾਬ ਦੇ ਨਾਲ ਕੱਲ੍ਹ ਇਹ ਵਾਰਦਾਤ ਹੋਈ ਆ, ਉਹਨੇ ਸਮੁੱਚੇ ਮਾਪਿਆਂ ਦੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ।
ਇਸ ਦੇ ਨਾਲ ਹੀ ਜਿਹੜੀ ਇਸ ਵਿੱਚ ਇੱਕ ਹੋਰ ਗੱਲ ਹੋਈ ਹੈ ਇਸ ਵਾਰਦਾਤ ਦੇ ਵਿੱਚ, ਉਹ ਇਹ ਕਿ ਮੌਕੇ ਤੋਂ ਇੱਕ ਲਾਲ ਰੰਗ ਦੀ ਸਪੋਰਟਸ ਕਾਰ ਭੱਜਦੀ ਦੇਖੀ ਗਈ। ਡੈਲਟਾ ਰਾਈਜ਼ ਇੱਕ ਹਾਈ ਰਾਈਜ਼ ਬਿਲਡਿੰਗ ਆ, ਉਹ ਤੋਂ ਇੱਕ ਵੀਡੀਓ ਬਣਾਈ ਗਈ, ਦੇਖੀ ਗਈ ਨਾਲ ਦੀ ਨਾਲ ਵੀ ਕਿੱਧਰ ਨੂੰ ਜਾਂਦੀ ਆ, ਜਿਹਨੂੰ ਅੱਗੇ ਜਾ ਕੇ ਅੱਗ ਲਾਈ ਗਈ ਆ। ਇਸ ਕਾਰ ਦੇ ਉੱਤੇ ਲੱਗੀਆਂ ਹੋਈਆਂ ਨੰਬਰ ਪਲੇਟਸ ਹਫ਼ਤਾ ਪਹਿਲਾਂ ਚੋਰੀ ਕੀਤੀਆਂ ਗਈਆਂ ਸੀਗੀਆਂ ਇੱਕ ਸੇਮ ਮਾਡਲ ਦੀ ਕਾਰ ਤੋਂ। ਤੇ ਚੰਗੀ ਗੱਲ ਇਹ ਹੋਈ ਹੈ ਕਿ ਜਿਹਨਾਂ ਦੀਆਂ ਪਲੇਟਾਂ ਚੋਰੀ ਹੋਈਆਂ ਸੀ, ਉਹਨਾਂ ਨੇ ਇਹ ਰਿਪੋਰਟ ਲਿਖਾਈ ਹੋਈ ਸੀ। ਸੋ ਹੋ ਕੀ ਰਿਹਾ ਕਿ ਖੜ੍ਹੀਆਂ ਗੱਡੀਆਂ ਦੀਆਂ ਮਾਲਸ ਵਿੱਚੋਂ ਜਾਂ ਤੁਹਾਡੇ ਡਰਾਈਵੇਜ਼ ਵਿੱਚੋਂ ਪਲੇਟਾਂ ਬਦਲ ਦਿੱਤੀਆਂ ਜਾਂਦੀਆਂ। ਤੁਹਾਡੀ ਗੱਡੀ ਦੇ ਹੋਰ ਪਲੇਟ ਲਾ ਦਿੰਦੇ ਆ, ਤੁਹਾਡੀ ਗੱਡੀ ਵਾਲੀਆਂ ਪਲੇਟਾਂ ਜਿਹੜੀਆਂ ਉਹ ਆਪਣੀ ਗੱਡੀ 'ਤੇ ਲਾ ਕੇ ਵਾਰਦਾਤ ਕਰ ਦਿੰਦੇ ਆ। ਤੇ ਜੇਕਰ ਤੁਸੀਂ ਰਿਪੋਰਟ ਨਹੀਂ ਕਰਾਈ ਤਾਂ ਤੁਸੀਂ ਕਿਸੇ ਸਮੱਸਿਆ 'ਚ ਘਿਰ ਸਕਦੇ ਆ। ਸੋ ਇੱਕ ਸਾਰਿਆਂ ਵਾਸਤੇ ਚੇਤੰਨ ਹੋਣ ਵਾਲੀ ਗੱਲ ਆ ਕਿ ਆਪਣੀ ਗੱਡੀ ਦੀਆਂ ਨੰਬਰ ਪਲੇਟਾਂ ਚੇਤੇ ਰੱਖੋ ਤੇ ਲੰਘਦੇ ਵੜਦੇ ਸਵੇਰੇ ਸ਼ਾਮ ਦੇਖੋ ਵੀ ਪਲੇਟਾਂ ਤੁਹਾਡੀਆਂ ਸਹੀ ਲੱਗੀਆਂ ਹੋਈਆਂ, ਕਿਤੇ ਇਹ ਨਾ ਹੋਵੇ ਵੀ ਤੁਹਾਡੀਆਂ ਪਲੇਟਾਂ ਚੋਰੀ ਹੋਈਆਂ ਹੋਣ ਅਤੇ ਕੋਈ ਹੋਰ ਇਹਨਾਂ ਪਲੇਟਾਂ ਦੇ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਨਿਖਿਲ ਗੁਪਤਾ, ਜਿਹਦੇ ਉੱਤੇ ਸਿੱਖਸ ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਦਾ ਕੇਸ ਚੱਲ ਰਿਹਾ, ਇਸ ਮਾਮਲੇ ਵਿੱਚ ਅਦਾਲਤ ਨੇ ਕਾਰਵਾਈ ਗਾਂਹ ਤੋਰੀ ਹੈ। ਜੱਜ ਵਿਕਟਰ ਮਰੇਰੋ ਨੇ ਸਾਈਨ ਕਰਕੇ ਇੱਕ ਆਦੇਸ਼ ਭੇਜਿਆ ਜੀ। ਉਹ ਕਹਿੰਦੇ ਵੀ ਜੂਨ ਜਾਂ ਜੁਲਾਈ ਦੇ ਵਿੱਚ ਇਸੇ ਸਾਲ 2025 ਦੇ ਵਿੱਚ ਟਰਾਇਲ ਡੇਟ ਮਿੱਥੀ ਜਾਵੇ, ਟਰਾਇਲ ਕਿੰਨੇ ਦਿਨ ਚੱਲਣਾ ਇਹ ਵੀ ਮਿੱਥਿਆ ਜਾਵੇ ਤੇ ਦੋਵੇਂ ਪਾਰਟੀਆਂ ਜਿਹੜੀਆਂ ਆ ਉਹ ਸਲਾਹ ਕਰਕੇ ਦੱਸਣ ਕਿ ਇਹਦੇ ਵਿੱਚ ਟਰਾਇਲ ਦੇ ਵਿੱਚ ਉਹ ਕੀ ਕੀ ਪ੍ਰੀ ਟਰਾਇਲ ਦੇ ਵਿੱਚ ਸਬਮਿਸ਼ਨ ਮਤਲਬ ਕਿ ਦੇਣਾ ਚਾਹੁੰਦੇ ਆ। ਸੋ ਲੱਗਦਾ ਕਿ ਨਿਖਿਲ ਗੁਪਤਾ ਮਾਮਲੇ ਵਿੱਚ ਕਾਰਵਾਈ ਅੱਗੇ ਵਧਣ ਲੱਗੀ ਆ। ਜੂਨ ਜੁਲਾਈ ਦੇ ਵਿੱਚ ਅਮਰੀਕਾ ਅੰਦਰ ਨਿਊਯਾਰਕ ਦੀ ਅਦਾਲਤ ਵਿੱਚ ਨਿਖਿਲ ਗੁਪਤਾ ਦੇ ਉੱਤੇ ਮੁਕੱਦਮਾ ਸ਼ੁਰੂ ਹੋ ਸਕਦਾ, ਜਿਹਦੇ ਵਿੱਚ ਹੋਰ ਬਹੁਤ ਸਾਰੀ ਜਾਣਕਾਰੀ ਫਿਰ ਬਾਹਰ ਨਿਕਲੂਗੀ। ਉਹ ਟਰਾਇਲ ਦੇ ਵਿੱਚ ਦੋਵੇਂ ਧਿਰਾਂ ਇੱਕ ਦੂਜੇ ਤੋਂ ਬਹੁਤ ਸਾਰੀਆਂ ਚੀਜ਼ਾਂ ਮੰਗਦੀਆਂ, ਡਾਕੂਮੈਂਟਸ ਮੰਗੇ ਜਾਂਦੇ ਆ। ਇਹਦੇ ਨਾਲ ਇਸ ਕੇਸ ਵਿੱਚ ਨਵੀਂ ਜਾਣਕਾਰੀ ਬਾਹਰ ਆਉਣ ਦੀ ਪੂਰੀ ਪੂਰੀ ਸੰਭਾਵਨਾ ਜੀ। ਗੱਲ ਕਰੀਏ ਜਗਤਾਰ ਸਿੰਘ ਉਰਫ ਜੱਗੀ ਜੌਹਲ ਦੀ, ਬਰਤਾਨੀਆ ਦਾ ਨਾਗਰਿਕ, ਜਿਹੜਾ ਕਿ 7 ਸਾਲ ਤੋਂ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ। ਉਹਦੇ ਉੱਤੇ ਝੂਠੇ ਕੇਸ ਪਾਏ ਹੋਏ ਆ। ਬਾਘੇ ਪੁਰਾਣੇ ਥਾਣੇ ਵਿੱਚ ਉੱਤੇ ਤਸ਼ੱਦਦ ਵੀ ਕੀਤਾ ਗਿਆ ਅਤੇ ਨਾਲ ਦੀ ਨਾਲ ਝੂਠਾ ਪਰਚਾ ਵੀ ਪਾਇਆ ਗਿਆ ਕਿ ਜਿਹੜਾ ਬਹੁਤ ਹੀ ਗੰਭੀਰ ਸੀ, ਵੱਡਾ ਸੀ। ਪਰ ਹਮੇਸ਼ਾ ਵਾਂਗ ਪੁਲਿਸ ਦੀ ਝੂਠੀ ਕਹਾਣੀ ਅਦਾਲਤ ਵਿੱਚ ਜਾ ਕੇ ਡਿੱਗ ਪਈ ਆ। ਅਦਾਲਤ ਨੇ ਜੱਗੀ ਜੌਹਲ ਨੂੰ ਬਾਘੇ ਪੁਰਾਣੇ ਵਾਲੇ ਇਸ ਵੱਡੇ ਤੇ ਅਹਿਮ ਕੇਸ ਵਿੱਚੋਂ ਬਰੀ ਕਰ ਦਿੱਤਾ। ਹਾਲੇ ਉਹਦੇ ਸਿਰ 8 ਝੂਠੇ ਕੇਸ ਹੋਰ ਪਾਏ ਹੋਏ ਆ ਤੇ ਉਮੀਦ ਹੈ ਕਿ ਉਹ ਵੀ ਹੌਲੀ ਹੌਲੀ ਟੁੱਟ ਜਾਣਗੇ ਤੇ ਉਹਦੀ ਰਿਹਾਈ ਹੋਊਗੀ। ਉਹਨਾਂ ਦੇ ਵਕੀਲ ਸਰਦਾਰ ਜਸਪਾਲ ਸਿੰਘ ਮੰਝਪੁਰ ਨੇ ਦੱਸਿਆ ਕਿ 7 ਸਾਲ ਬੀਤ ਚੁੱਕੇ ਆ, ਅੱਡ ਅੱਡ ਕੇਸਾਂ ਦੇ ਵਿੱਚ ਜੱਗੀ ਜੌਹਲ ਨੂੰ ਅੱਡ ਅੱਡ ਜੇਲ੍ਹਾਂ 'ਚ ਰੱਖਿਆ ਗਿਆ। ਤੋ ਇਹ ਜਿਹੜੇ ਕਹਿ ਲਓ ਵੀ ਪੁਲਿਸ ਆਫੀਸਰ ਨੇ ਰਾਜਜੀਤ ਸਿੰਘ ਹੁੰਦਲ ਵਰਗੇ, ਇਹਨਾਂ ਨੇ ਝੂਠਾ ਕੇਸ ਜਿਹੜਾ ਪਾਇਆ। ਰਾਜਜੀਤ ਸਿੰਘ ਹੁੰਦਲ ਆਪ ਇੱਕ ਨਸ਼ਾ ਤਸਕਰ ਆ, ਉਹਦੀ ਅਗਵਾਈ ਦੇ ਵਿੱਚ ਨਸ਼ੇ ਵਿਕਦੇ ਰਹੇ ਆ। ਉਹ ਖੁਦ ਭਗੌੜਾ ਕਰਾਰ ਦਿੱਤਾ ਹੋਇਆ ਉੱਥੋਂ ਦੀ ਸਰਕਾਰ ਨੇ ਹੁਣ, ਤੇ ਉਹਦੀ ਕਮਾਂਡ ਦੇ ਹੇਠ ਜਗਤਾਰ ਸਿੰਘ ਉਰਫ ਜੱਗੀ ਜੌਹਲ ਤੇ ਬਾਘਾ ਪੁਰਾਣੇ ਥਾਣੇ 'ਚ ਤਰਸੇਮ ਬਰਾੜ, ਜੰਗਜੀਤ ਸਿੰਘ ਵਰਗੇ ਥਾਣੇਦਾਰ ਉਹਦੇ ਉੱਤੇ ਟੌਰਚਰ ਕਰਦੇ ਰਹੇ ਆ। ਤੇ ਹੁਣ ਅਦਾਲਤ ਨੇ ਉਸ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਆ ਤੇ ਹੁਣ ਕੋਈ ਪੁੱਛਣ ਵਾਲਾ ਹੈ ਨਹੀਂਗਾ ਕਿ ਜਿਹੜਾ ਝੂਠਾ ਕੇਸ ਪਾਉਣ ਵਾਲੇ ਆ ਉਹਨਾਂ ਦਾ ਕੀ ਬਣੂਗਾ। ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ ਕਿ ਅਸੀਂ ਬਹੁਤ ਵੱਡਾ ਮਾਰਕਾ ਮਾਰ ਲਿਆ ਤੇ ਹੁਣ ਕੋਈ ਵੀ ਬਿਆਨ ਦੇਣ ਨੂੰ ਰਾਜੀ ਨਹੀਂ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਜਿਵੇਂ ਇਹ ਕੇਸ ਟੁੱਟਿਆ, ਜਿਵੇਂ ਪਹਿਲੇ ਕੇਸ ਟੁੱਟੇ ਆ, ਬਾਕੀ ਕੇਸਾਂ ਦੇ ਵਿੱਚ ਵੀ ਜੱਗੀ ਜੌਹਲ ਦੀ ਸੱਚ ਦੀ ਜਿੱਤ ਹੋਊਗੀ, ਝੂਠ ਦੀ ਹਾਰ ਹੋਊਗੀ ਤੇ ਇੱਕ ਦਿਨ ਜਲਦੀ ਅਸੀਂ ਉਹਨੂੰ ਬਾਹਰ ਦੇਖਾਂਗੇ। ਅਖੀਰ ਦੇ ਵਿੱਚ ਗੱਲਬਾਤ ਕਰੀਏ ਭਗਵੰਤ ਮਾਨ ਹੋਣਾਂ ਦੀ। ਭਗਵੰਤ ਮਾਨ ਹੋਣੀ ਕਿਸਾਨਾਂ ਦੇ ਘਰ ਪੁਲਿਸ ਭੇਜ ਕੇ ਆਪਣਾ ਅਸਲੀ ਰੰਗ ਦਿਖਾ ਰਹੇ ਆ। ਹਮੇਸ਼ਾ ਇਹ ਕਹਿੰਦੇ ਰਹੇ ਕਿ ਮੈਂ Kisan ਪੱਖੀ ਹਾਂ, ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਦੇ ਨਾਲ ਏਕਤਾ ਕਰਕੇ ਵੋਟਾਂ ਲਈਆਂ, ਤੇ ਹੁਣ ਉਹਨਾਂ ਹੀ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਮੋਹਰੀ ਰੋਲ ਨਿਭਾ ਰਹੇ ਆ। ਜਿਹੜੀ ਉਹਨਾਂ ਦੀ ਬੋਲਬਾਣੀ ਆ ਉਹ ਕਾਫੀ ਬਦਲੀ ਹੋਈ ਆ। ਕਿਸਾਨਾਂ ਨੂੰ ਉਹ ਗੁੰਡਿਆਂ ਵਾਲੀ ਭਾਸ਼ਾ ਦੇ ਵਿੱਚ ਧਮਕੀਆਂ ਦੇ ਰਹੇ ਆ। ਅੱਜ ਕੱਲ੍ਹ ਬੁੱਚੜ ਜਿਹੜੇ ਆਪਣੇ ਮੁੱਖ ਮੰਤਰੀ ਹੋਏ ਆ ਬੇਅੰਤ ਸਿੰਘ, ਉਹਨਾਂ ਵਾਂਗੂ ਐਨਕਾਂ ਵੀ ਲਾਉਣ ਲੱਗ ਪਏ ਆ ਤੇ ਜਿਵੇਂ ਉਹ ਕਹਿੰਦਾ ਹੁੰਦਾ ਸੀਗਾ ਕਿ ਮੈਂ ਤੁੰਨ ਕੇ ਰੱਖ ਦਊਂਗਾ ਅਕਾਲੀਆਂ ਨੂੰ, ਲਗਭਗ ਉਹੋ ਜਿਹੀਆਂ ਗੱਲਾਂ ਹੀ ਭਗਵੰਤ ਮਾਨ ਹੁਣ ਕਿਸਾਨਾਂ ਨੂੰ ਕਹਿ ਰਿਹਾ ਤੇ ਕਹਿੰਦਾ ਮੇਰੀ ਨਰਮਾਈ ਨੂੰ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਤੇ ਕਹਿੰਦਾ ਮੈਂ Punjab ਦੇ 3.5 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ ਤੇ ਮੈਂ ਜੇ ਕੋਈ ਨੁਕਸਾਨ ਕਰੂਗਾ Punjab ਦਾ ਧਰਨਿਆਂ ਦੇ ਨਾਲ ਤਾਂ ਫਿਰ ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ, ਮੈਂ ਸੂਤ ਕਰ ਦੂੰਗਾ। ਸੋ ਮਤਲਬ ਕੀ ਹੈ ਕਿ ਕਿਸਾਨਾਂ ਦੀਆਂ ਵੋਟਾਂ ਦੇ ਨਾਲ ਬਣਿਆ ਮੁੱਖ ਮੰਤਰੀ ਹੁਣ ਲੁਧਿਆਣੇ ਦੇ ਵਿੱਚ ਵੋਟਾਂ ਜਿੱਤਣ ਵਾਸਤੇ ਜ਼ਿਮਨੀ ਚੋਣਾਂ ਦੇ ਵਿੱਚ, ਕਿਉਂਕਿ ਉੱਥੇ ਬਹੁਤ ਸਾਰੀ ਸ਼ਹਿਰੀ ਵੋਟ ਆ, ਭਈਆ ਵੋਟ ਆ, ਤੇ ਇਹੋ ਜਿਹੀਆਂ ਧਮਕੀਆਂ ਤੇ ਉਤਾਰੂ ਹੋ ਗਿਆ ਆ। ਤੇ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦੇ ਵਿੱਚ ਵੀ ਸਾਰਾ ਕੁਝ ਸਹੀ ਨਹੀਂ। ਹਲਕਾ ਖਡੂਰ ਸਾਹਿਬ ਤੋਂ ਇੱਕ ਕੇਸ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਬਿਜਲੀ ਬੋਰਡ ਦਾ ਜੇਈ ਇੱਕ ਪਿੰਡ ਵੇਈ ਪੂਈ ਦੇ ਵਿੱਚ ਬਿਜਲੀ ਦਾ ਬਿੱਲ ਲੈਣ ਗਿਆ ਕਿਉਂਕਿ ਭੁਗਤਾਨ ਨਹੀਂ ਸੀ ਕੀਤਾ ਜਾ ਰਿਹਾ। ਭੁਗਤਾਨ ਇਸ ਕਰਕੇ ਨਹੀਂ ਸੀ ਕੀਤਾ ਜਾ ਰਿਹਾ ਕਿ ਜਿਹਦਾ ਬਿੱਲ ਸੀਗਾ ਉਹ MLA ਦਾ ਸਾਲਾ ਸੀਗਾ। ਸੋ ਉਲਟਾ ਇਸ ਅੰਮ੍ਰਿਤਧਾਰੀ ਜੇਈ ਦੀ ਜਿਹੜੀ ਆ ਕੁੱਟਮਾਰ ਕੀਤੀ ਗਈ ਆ ਤੇ ਇਹ ਮਾਮਲਾ ਅੱਜ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਿਧਾਇਕਾਂ ਦੇ ਸਾਲੇ ਬਿਜਲੀ ਦਾ ਬਿੱਲ ਨਹੀਂ ਭਰਦੇ ਤੇ ਉਲਟਾ ਜੇਕਰ ਬਿਜਲੀ ਵਾਲੇ ਮੰਗਣ ਜਾਂਦੇ ਆ ਤਾਂ ਉਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਆ। ਇਹ ਜੇਈ ਜਿਹੜਾ ਕਿ ਅੰਮ੍ਰਿਤਧਾਰੀ ਸਿੰਘ ਆ, ਉਹਨੇ ਸਿੱਖ ਜਥੇਬੰਦੀਆਂ ਤੇ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚ ਕੀਤੀ ਆ ਕਿ ਕੇਸਾਂ ਦੀ ਬੇਅਦਬੀ ਕੀਤੀ ਗਈ ਆ ਤੇ ਇਸ ਕਰਕੇ ਕੋਈ ਨਾ ਕੋਈ ਕਾਰਵਾਈ ਸਿੱਖ ਜਥੇਬੰਦੀਆਂ ਵੱਲੋਂ ਵੀ ਹੋਣੀ ਚਾਹੀਦੀ ਆ। ਸੋ ਲੋਕਾਂ ਦੀ ਕਹੀ ਜਾਂਦੀ ਸਰਕਾਰ, ਆਮ ਆਦਮੀਆਂ ਦੀ ਸਰਕਾਰ ਜਿਹੜੀ ਆ ਜੀ, ਉਹ ਜਾਬਰ ਸਰਕਾਰ ਬਣ ਕੇ ਹੁਣ ਲੋਕਾਂ ਤੇ ਡੰਡੇ ਵਰ੍ਹਾ ਰਹੀ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।